ਜੀ। ਗੁਰ ਪੂਰਾ ਜਿਨ ਸਿਮਰਿਆ ਸੇਈ ਭਏ ਨਿਹਾਲ। ਸੁ ਕਹੋ ਟਲ ਗੁਰ ਸੇਵਿਆ ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਇ। ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਇ। ਵਾਹਿਗੁਰੂ ਜੀ। ਧੰਨ ਧੰਨ ਗੁਰੂ ਗਰੀਬ ਨਵਾਜ। ਸਤਨਾਮ ਸ੍ਰੀ ਵਾਹਿਗੁਰੂ ਜੀ। ਸੂਹੀ ਮਹਲਾ ਪੰਜਵਾਂ। ਤਿਸੁ ਬਿਨੁ ਦੂਜਾ ਅਵਰੁ ਨ ਕੋਈ, ਆਪੇ ਥੰਮੈ ਸੱਚਾ ਸੋਈ। ਤਿਸੁ ਬਿਨੁ ਦੂਜਾ ਅਵਰੁ ਨ ਕੋਈ, ਆਪੇ ਥੰਮੈ ਸੱਚਾ ਸੋਈ। ਹਰਿ ਹਰਿ ਨਾਮੁ ਮੇਰਾ ਆਧਾਰੁ, ਕਰਣ ਕਾਰਣ ਸਮਰਥ ਅਪਾਰ। ਰਹਾਉ। ਸਭ ਰੋਗ ਮਿਟਾਵੈ ਨਵਾ ਨਿਰੋਆ, ਨਾਨਕ ਰਖਾ ਆਪੇ ਹੋਆ। ਸਭ ਰੋਗ ਮਿਟਾਵੈ ਨਵਾ ਨਿਰੋਆ, ਨਾਨਕ ਰਖਾ ਆਪੇ ਹੋਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਿਤ ਸਾਧ ਸੰਗਤ ਜੀ, ਸਾਹਿਬ ਗਰੀਬ ਨਵਾਜ ਪਾਤਸ਼ਾਹ ਧੰਨ ਗੁਰੂ ਅਰਜਨ ਸਾਹਿਬ ਜੀ ਦਾ ਪਵਿੱਤਰ ਬਚਨ ਜੋ ਸੂਹੀ ਰਾਗ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸੱਤ ਸੌ ਚੁਤਾਲੀ ਅੰਕ ਉੱਤੇ ਸੁਸ਼ੋਭਿਤ ਹੈ, ਆਪ ਜੀ ਨੇ Hukamnama ਸਰਵਣ ਕੀਤਾ ਹੈ। ਰੋਗ ਮਿਟਾਵੇ ਨਿਤ ਨਵਾਂ ਨਰੋਵਾ, ਨਾਨਕ ਰਖਾ ਆਪੇ ਹੋਵਾ। ਉਹ ਰੋਗ ਕਿਹੜੇ ਕਿਹੜੇ ਰੋਗ ਨੇ ਜਿਨ੍ਹਾਂ ਤੋਂ ਮਾਲਿਕ ਬਚਾ ਕੇ ਰੱਖਦਾ ਹੈ? ਕਿਉਂਕਿ ਰੋਗ ਤਨ ਦੇ ਵੀ ਨੇ, ਮਨ ਦੇ ਵੀ ਨੇ। ਤਨ ਦੇ ਰੋਗਾਂ ਲਈ ਉਸੇ ਮਾਲਕ ਨੇ ਬੰਦੇ ਨੂੰ ਸੂਝ-ਬੂਝ ਦਿੱਤੀ ਹੈ, ਬੰਦੇ ਨੂੰ ਸੋਚਣ ਸ਼ਕਤੀ ਦਿੱਤੀ ਹੈ ਔਰ ਇਸ ਨੂੰ ਬੜਾ ਗਿਆਨ ਦਿੱਤਾ ਹੈ, ਤੇ ਉਹਦੇ ਨਾਲ ਇਸ ਨੇ ਉਹਨਾਂ ਰੋਗਾਂ ਦੀ ਨਿਵਰਤੀ ਵਾਸਤੇ ਅਨੇਕਾਂ ਪ੍ਰਕਾਰ ਦੇ ਸਾਧਨ ਪੈਦਾ ਕੀਤੇ ਨੇ ਜਿਹੜੇ ਸਰੀਰ ਦੇ ਰੋਗ ਨੇ। ਭਾਵੇਂ ਵੱਖਰੀ ਗੱਲ ਹੈ ਕਿ ਸਭ ਤਰ੍ਹਾਂ ਦੇ ਨਾਲ ਉਹਨਾਂ ਦੇ ਕੋਲ ਸੰਪੂਰਨ ਤੌਰ ਉੱਤੇ ਭਾਵੇਂ ਵੀ ਕੋਈ ਗੱਲ ਪਕੜ ਵਿੱਚ ਨਹੀਂ ਆ ਸਕਦੀ, ਪਰ ਜਿਹੜੇ ਰੋਗ ਸਾਡੇ ਮਨ ਨੂੰ ਲੱਗੇ ਹੋਏ ਨੇ, ਮਾਨਸਿਕ ਤੌਰ ਤੇ ਜਿਹੜਾ ਮਨੁੱਖ ਰੋਗੀ ਹੈ, ਉਹਨਾਂ ਰੋਗਾਂ ਦਾ ਇਲਾਜ ਬਾਹਰਲੀ ਦੁਨੀਆ ਵਿੱਚ ਨਹੀਂ ਮਿਲਦਾ।
ਉਸ ਰੋਗ ਦਾ ਇਲਾਜ ਕੇਵਲ ਤੇ ਕੇਵਲ ਗੁਰੂ ਕੋਲ ਹੈ। ਸਤਿਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਕਹਿੰਦੇ ਨੇ, ਉਸ ਰੋਗ ਨੂੰ ਦੂਰ ਕਰਨ ਵਾਸਤੇ ਗੁਰੂ ਕੋਲ ਆਉਣ ਦੀ ਲੋੜ ਪੈਂਦੀ ਹੈ ਤੇ ਗੁਰੂ ਜਿਹੜੇ ਨੇ ਉਸ ਰੋਗ ਦੇ ਵਿੱਚ ਸਾਡੀ ਫਿਰ ਮਦਦ ਕਰਦੇ ਨੇ, ਸਾਡੀ ਸਹਾਇਤਾ ਕਰਦੇ ਨੇ। ਸਾਨੂੰ ਉਹ ਰੋਗ ਕਿਸ ਤਰ੍ਹਾਂ ਦੂਰ ਕਰਦੇ ਨੇ? ਕਿਉਂਕਿ ਗੁਰੂ ਸਾਨੂੰ ਫਿਰ ਉਪਦੇਸ਼ ਦਿੰਦੇ ਨੇ, ਗਾਈਡ ਕਰਦੇ ਨੇ ਵੀ ਇਹ ਇਹ ਰਸਤੇ ਤੇ ਚੱਲ, ਇਸ ਤਰ੍ਹਾਂ ਇਸ ਤਰ੍ਹਾਂ ਕਰ, ਇਸ ਤਰ੍ਹਾਂ ਕੀਤਿਆਂ ਇਸ ਰੋਗ ਤੋਂ ਬਚ ਜਾਏਗਾ। ਤੇ ਸਤਿਗੁਰ ਪਾਤਸ਼ਾਹ ਜੀ ਦੀ ਸਾਰੀ ਬਾਣੀ ਜਿਤਨੀ ਮੁਬਾਰਕ ਬਾਣੀ ਹੈ ਨਾ, ਜਿਸ ਬਾਣੀ ਨੂੰ ਅਸੀਂ ਮੱਥਾ ਟੇਕਦੇ ਹਾਂ, ਇਹ ਕੇਵਲ ਮੱਥਾ ਟੇਕਣ ਲਈ ਨਹੀਂ ਜੇ। ਮੈਂ ਨਹੀਂ ਕਹਿੰਦਾ ਵੀ ਮੱਥਾ ਨਹੀਂ ਟੇਕਣਾ ਚਾਹੀਦਾ, ਮੈਂ ਵੀ ਮੱਥਾ ਟੇਕਦਾ ਤੁਹਾਡੇ ਵਾਂਗੂ, ਪਰ ਕੇਵਲ ਮੱਥੇ ਟੇਕਣ ਲਈ ਬਾਣੀ ਨਹੀਂ ਹੈ। ਬਾਣੀ ਹੈ ਕਿ ਬਾਣੀ ਸਾਨੂੰ ਕਹਿੰਦੀ ਕੀ ਹੈ, ਉਪਦੇਸ਼ ਕੀ ਦਿੰਦੀ ਹੈ, ਇਹਦੇ ਰਾਹੀਂ ਸਾਨੂੰ ਉਪਦੇਸ਼ ਕੀ ਮਿਲਦਾ ਹੈ, ਇਹਦੇ ਰਾਹੀਂ ਸਾਨੂੰ ਕੀ ਉਪਦੇਸ਼ ਹੈ ਵੀ ਅਸੀਂ ਕਰਨਾ ਕੀ ਹੈ ਜ਼ਿੰਦਗੀ ਵਿੱਚ। ਸਤਿਗੁਰ ਪਾਤਸ਼ਾਹ ਜੀ ਨੇ ਸਾਨੂੰ ਇਸ ਬਾਣੀ ਰਾਹੀਂ ਉਪਦੇਸ਼ ਬਖਸ਼ਿਸ਼ ਕੀਤੇ ਨੇ ਵੀ ਅਸੀਂ ਆਪਣੇ ਜੀਵਨ ਦੇ ਵਿੱਚ ਆਪਣੇ ਮਨ ਦੇ ਰੋਗਾਂ ਤੋਂ ਕਿਵੇਂ ਬਚਣਾ ਹੈ, ਉਹਨਾਂ ਦੇ ਵਾਸਤੇ ਕੀ ਉਪਰਾ ਉਪਰਾਲਾ ਕਰਨਾ ਹੈ, ਕੀ ਉਪਚਾਰ ਕਰਨਾ ਹੈ, ਕਿਹੜਾ ਢੰਗ ਤਰੀਕਾ ਵਰਤਿਆ ਜਾਣਾ ਚਾਹੀਦਾ ਹੈ। ਉਹਦੇ ਵਾਸਤੇ ਗੁਰਬਾਣੀ ਦੇ ਅੰਦਰ ਸਾਰੇ ਜਿਤਨੇ ਨੇ ਸਭ ਖਿਆਲਾਤ ਦਿੱਤੇ ਹੋਏ ਨੇ। ਤੇ ਉਹਦੇ ਵਾਸਤੇ ਸਾਨੂੰ ਬਸ ਥੋੜ੍ਹੀ ਜਿਹੀ ਆਪ ਮਿਹਨਤ ਕਰਨ ਦੀ ਲੋੜ ਹੈ। ਤੇ ਉਹਦੇ ਵਾਸਤੇ ਮਿਹਨਤ ਕਰਨ ਤੋਂ ਪਹਿਲਾਂ ਵੀ ਤਾਂ ਕਿ ਸਾਨੂੰ ਥੋੜ੍ਹਾ ਜਿਹਾ ਇਸ਼ਾਰਾ ਮਿਲ ਜਾਏ ਵੀ ਅਸੀਂ ਕਿਹੜੇ ਪਾਸੇ ਜਾਣਾ, ਇਸ਼ਾਰਾ ਥੋੜ੍ਹਾ ਜਿਹਾ ਮਿਲ ਜਾਏ, ਉਸ ਤੋਂ ਅੱਗੇ ਆਪ ਹੀ ਤੁਰਨਾ ਹੁੰਦਾ ਬੰਦੇ ਨੇ। ਇਹ ਕਈ ਵਾਰੀ ਤੁਸੀਂ ਵੇਖਦੇ ਹੋ ਨਾ, ਜਿਸ ਤਰ੍ਹਾਂ ਕਈ ਸੜਕਾਂ ਦੇ ਉੱਤੇ ਕੰਮ ਕਰਦੇ ਨੇ, ਇੱਕ ਬੰਦਾ ਸਟਾਪ ਸਾਈਨ ਲੈ ਕੇ ਖਲੋਤਾ ਹੁੰਦਾ, ਉਹ ਤੁਹਾਨੂੰ ਮਾੜਾ ਜਿਹਾ ਇਸ਼ਾਰਾ ਕਰਦਾ, ਉਹ ਤੁਹਾਨੂੰ ਨਾਲ ਥੋੜ੍ਹਾ ਛੱਡ ਕੇ ਆਉਂਦਾ ਅੱਗੇ ਤੱਕ ਜਿਸ ਤਰ੍ਹਾਂ ਦੂਜਾ ਬੰਦਾ ਖਲੋਤਾ, ਉਹ ਸਿਰਫ ਇਸ਼ਾਰਾ ਕਰਦਾ ਤੁਹਾਨੂੰ, ਤੇ ਫਿਰ ਉਸ ਤੋਂ ਬਾਅਦ ਤੁਸੀਂ ਆਪ ਚਲੇ ਜਾਂਦੇ ਹੋ, ਦੂਜਾ ਅੱਗੇ ਖਲੋਤਾ ਹੁੰਦਾ ਦੂਜੇ ਪਾਸੇ, ਤੁਸੀਂ ਉਸ ਉਸ ਤੱਕ ਸੇਫ ਪਹੁੰਚਣਾ ਹੁੰਦਾ ਤੇ ਉਹ ਵੀ ਤੁਹਾਨੂੰ ਕਹਿੰਦਾ ਤੂੰ ਇੱਧਰ ਲੰਘ ਜਾ, ਉਹ ਵੀ ਇਸ਼ਾਰਾ ਕਰ ਦਿੰਦਾ। ਗੁਰੂ ਸਾਨੂੰ ਇਸ਼ਾਰਾ ਕਰਦੇ ਨੇ, ਗੁਰੂ ਸਾਨੂੰ ਇਸ਼ਾਰੇ ਨਾਲ ਸਮਝਾਉਂਦੇ ਨੇ, ਗੁਰਬਾਣੀ ਇਸ਼ਾਰੇ ਨਾਲ ਸਮਝਾਉਂਦੀ ਹੈ ਸਭ ਕੁਝ ਵੀ ਆਹ ਰਸਤਾ ਇਸ ਪਾਸੇ ਫਿਰ ਤੁਰਨਾ ਅਸੀਂ। ਫਿਰ ਅਸੀਂ ਇਹ ਨਹੀਂ ਕਿ ਅਸੀਂ ਉੱਥੇ ਖੜੇ ਹੋ ਜਾਈਏ ਤੇ ਕਹੀਏ ਨਹੀਂ ਜੀ ਹੁਣ ਗੁਰੂ ਸਾਨੂੰ ਫੜ ਕੇ ਲੈ ਕੇ ਜਾਓਗੇ। ਗੁਰੂ ਕਹੇਗਾ ਵੀ ਤੈਨੂੰ ਦੱਸ ਦਿੱਤਾ, ਰਾਹ ਦੱਸ ਦਿੱਤਾ, ਤੁਰ ਹੁਣ। ਚੱਲਣ ਦੀ ਸਾਡੀ ਸਾਨੂੰ ਸਮਰੱਥਾ ਗੁਰੂ ਸਾਹਿਬ ਬਖਸ਼ਿਸ਼ ਕਰਨ। ਸਾਹਿਬ ਗਰੀਬ ਨਵਾਜ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਜਿਸ ਵਕਤ ਜੁਲਾਈ ਦੇ ਮਹੀਨੇ ਵਿੱਚ ਅਨੰਦਪੁਰ ਸਾਹਿਬ ਤੋਂ ਤੁਰੇ ਸਨ, ਜੁਲਾਈ ਵਿੱਚ, ਨਵੰਬਰ ਵਿੱਚ ਜਾ ਕੇ ਸਤਿਗੁਰ ਪਾਤਸ਼ਾਹ ਸ਼ਹੀਦੀ ਹੋਈ ਹੈ। ਤੁਸੀਂ ਦੇਖੋ ਕਿੰਨਾ ਸਮਾਂ ਲੱਗਿਆ ਰਸਤੇ ਵਿੱਚ ਔਰ ਕਿਤਨਾ ਸਮਾਂ ਸਤਿਗੁਰੂ ਜੀ ਨੂੰ ਤਸੀਹੇ ਦਿੱਤੇ ਗਏ। ਪਕੜ ਲਿਆ ਸੀ ਥੋੜ੍ਹੇ ਦਿਨਾਂ ਬਾਅਦ, ਦੋ ਚਾਰ ਦਿਨ ਬਾਅਦ ਹੀ ਰੋਪੜ ਦੇ ਕੋਲੋਂ ਪਕੜ ਲਿਆ ਸੀ ਉਹਨਾਂ ਨੇ। ਇਤਨਾ ਲੰਬਾ ਸਮਾਂ ਸਤਿਗੁਰ ਪਾਤਸ਼ਾਹ ਜੀ ਦੀ ਕੈਦ ਵਿੱਚ ਰਹੇ ਨੇ। ਜਾਣ ਤੋਂ ਪਹਿਲਾਂ ਤਿੰਨ ਦਿਨ ਪਹਿਲਾਂ ਸਤਿਗੁਰ ਪਾਤਸ਼ਾਹ ਜੀ ਨੇ ਗੋਬਿੰਦ ਰਾਏ ਨੂੰ ਇੱਕ ਦਮਦਮਾ ਸਾਹਿਬ ਨਾਮ ਦਾ ਅਸਥਾਨ ਹੈ ਅਨੰਦਪੁਰ ਸਾਹਿਬ ਵਿੱਚ, ਉਸ ਸਥਾਨ ਦੇ ਉੱਤੇ ਸਤਿਗੁਰ ਪਾਤਸ਼ਾਹ ਜੀ ਨੂੰ, ਗੋਬਿੰਦ ਰਾਏ ਨੂੰ ਸਤਿਗੁਰ ਪਾਤਸ਼ਾਹ ਜੀ ਨੇ ਦਸਵੇਂ ਗੁਰੂ ਦਾ ਐਲਾਨ ਕਰਕੇ ਆਖਿਆ, ਕਹਿੰਦੇ ਅੱਜ ਤੋਂ ਬਾਅਦ ਦਸਵਾਂ ਪਾਤਸ਼ਾਹ ਆ ਹੋਵੇਗਾ। ਤੋ ਸਤਿਗੁਰ ਪਾਤਸ਼ਾਹ ਜੀ ਦਾ ਗੁਰੂ ਦਾ ਗੱਦੀ ਦਾ ਦਿਵਸ ਵੀ ਜਿਹੜਾ ਹੈ ਇਸੇ ਨਾਲ ਸੰਬੰਧ ਰੱਖਣ ਵਾਲਾ ਬਣਦਾ ਹੈ। ਸਤਿਗੁਰ ਪਾਤਸ਼ਾਹ ਜੀ ਕਿਰਪਾਲਤਾ ਕਰਨ, ਸਾਰੇ ਅਸੀਸਾਂ ਪ੍ਰਾਪਤ ਕਰਨਾ।